ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਿੱਖਾਂਗੇ ਕਿ E R P software ਵਿੱਚ ਕਿਸੇ ਮੈਂਬਰ ਦੀ ਲੈਂਡ ਐਡ ਕਿਵੇਂ ਕੀਤੀ ਜਾਂਦੀ ਹੈ। ਸਟੈਪ ਇੱਕ, ਸਭ ਤੋਂ ਪਹਿਲਾਂ ਆਪਾਂ ਮੈਂਬਰਸ਼ਿਪ ਮੋਡਿਊਲ ਓਪਨ ਕਰਾਂਗੇ। ਇਹ ਮੈਂਬਰਸ਼ਿਪ ਮੋਡਿਊਲ ਓਪਨ ਹੋ ਗਿਆ। ਉਸ ਤੋਂ ਬਾਅਦ ਆਪਾਂ ਰਜਿਸਟਰ ਲੈਂਡ ਤੇ ਕਲਿੱਕ ਕਰਾਂਗੇ। ਇੱਥੇ ਐਡਮਿਸ਼ਨ ਨੰਬਰ ਦੇ ਆਪਾਂ ਇਹ ਮੈਂਬਰ ਨੂੰ ਸਰਚ ਕਰਾਂਗੇ। ਇੱਥੇ ਮੈਂਬਰ ਦਾ society account number fill ਕਰਾਂਗੇ। ਉਸ ਤੋਂ ਬਾਅਦ ਵਿਊ, ਉਸ ਤੋਂ ਬਾਅਦ ਆਪਣਾ ਮੈਂਬਰ ਸਰਚ ਹੋ ਜਾਊਗਾ। ਇਹ ਮੈਂਬਰ ਦਾ ਸੁਸਾਇਟੀ ਅਕਾਊਂਟ ਨੰਬਰ ਆ ਗਈ। ਉਸ ਤੋਂ ਬਾਅਦ ਮੈਂਬਰ ਸਰਚ ਹੋ ਗਿਆ। ਉਸ ਤੋਂ ਬਾਅਦ ਇਸ ਮੈਂਬਰ ਦੀ ਲੈਂਡ ਐਡ ਕਰਨ ਲਈ ਆਪਾਂ ਪਲੱਸ ਆਈਕਨ ਤੇ ਕਲਿੱਕ ਕਰਾਂਗੇ। ਠੀਕ ਹੈ ਜੀ। ਇੱਥੇ ਮੈਂਬਰ ਦਾ ਐਡਰੈਸ ਆਜੂ ਸਾਰਾ, ਸਟੇਟ, ਡਿਸਟ੍ਰਿਕਟ, ਤਹਿਸੀਲ। ਇੱਥੇ ਵਿਲੇਜ ਆਪਾਂ ਫਿਲ ਕਰਾਂਗੇ। ਇੱਥੇ ਮੈਂਬਰ ਦਾ ਸਰਵੇ ਨੰਬਰ ਪਾਵਾਂਗੇ ਕਿ ਮੈਂਬਰ ਦਾ ਸਰਵੇ ਨੰਬਰ ਕਿੰਨਾ ਗਾ। ਉਸ ਤੋਂ ਬਾਅਦ ਅੱਗੇ ਟੋਟਲ ਲੈਂਡ, ਮੈਂਬਰ ਕੋਲ ਕਿੰਨੀ ਜ਼ਮੀਨ ਹੈ। ਆਪਾਂ ਇੱਥੇ ਪਾਤਾ ਤਿੰਨ ਕਿੱਲੇ। ਲੈਂਡ ਦੀ ਵੈਲਿਊ ਪਾਵਾਂਗੇ, ਕਿੰਨੀ ਵੈਲਿਊ ਹੈ, ਸਰਕਾਰੀ ਵੈਲਿਊ ਕਿੰਨੀ ਆ। ਜਿਵੇਂ ਆਪਾਂ ਪਾਤਾ ਅੱਠ ਲੱਖ। ਇੱਥੇ ਲੈਂਡ ਦੀ ਟੋਟਲ ਵੈਲਿਊ ਆ ਜੂ। ਉਸ ਤੋਂ ਬਾਅਦ ਕਲਟੀਵੇਬਲ ਲੈਂਡ, ਵੀ ਉਪਜਾਊ ਯੋਗ ਜ਼ਮੀਨ ਉਸ ਕੋਲ ਕਿੰਨੀ ਜਿਹੜੀ ਵੀ ਉਹ ਕਰ ਰਿਹਾ ਹੈਗਾ ਖੇਤੀ। ਜਿਵੇਂ ਤਿੰਨ ਕਿੱਲੇ ਆਪਦੇ, ਜੇ ਇਹ ਆਪ ਦੋ ਕਿੱਲੇ ਕਰਦਾ ਤਾਂ ਇੱਥੇ ਦੋ ਆ ਜਾਣਗੇ, ਜੇ ਇਹ ਤਿੰਨ ਕਿੱਲੇ ਕਰਦਾ ਤਾਂ ਤਿੰਨ ਆ ਜਾਣਗੇ। ਇੱਥੇ ਆਪਾਂ ਤਿੰਨ ਪਾ ਦਾਂਗੇ। ਅੱਗੇ ਆਪਾਂ ਲੈਂਡ ਓਨਰਸ਼ਿਪ, ਵੀ ਉਹਨੇ ਠੇਕੇ ਤੇ ਲੈਤੀ ਹੈ ਕਿ ਉਹਦੀ ਆਪਦੀ ਆ, ਇੱਥੇ ਆਪਾਂ ਦਾਂਗੇ ਓਨਰ। ਉਸ ਤੋਂ ਬਾਅਦ ਸੋਇਲ ਟਾਈਪ, ਉਸਦੀ ਸੋਇਲ ਕਿੱਦਾਂ ਦੀ ਹੈ, ਮਿੱਟੀ ਕਿੱਦਾਂ, ਬਲੈਕ ਆ ਕਿ ਡੈਜ਼ਰਟ ਆ, ਰੇਤ ਵਾਲੀ ਆ। ਆਪਾਂ ਲਿਖ ਦਾਂਗੇ ਇੱਥੇ ਬਲੈਕ ਸੋਇਲ। ਤੇ ਆਜੂ ਲੈਂਡ ਟਾਈਪ, ਵੀ ਲੈਂਡ ਕਿੱਦਾਂ ਦੀ ਆ, ਧਰਤੀ ਕਿੱਦਾਂ ਦੀ, ਗਿੱਲੀ ਆ ਕਿ ਸੁੱਕੀ ਆ ਜਾਂ ਨਾਟ ਅਵੇਲੇਬਲ। ਆਪਾਂ ਇੱਥੇ ਨਾਟ ਅਵੇਲੇਬਲ ਕਰਤਾ। ਇੱਥੇ ਇਰੀਗੇਸ਼ਨ ਟਾਈਪ, ਇਰੀਗੇਸ਼ਨ ਦਾ ਮਤਲਬ ਹੁੰਦਾ ਵੀ ਉਹਨਾਂ ਨੂੰ ਜ਼ਮੀਨ ਨੂੰ ਬੋਰ ਦਾ ਪਾਣੀ ਲੱਗਦਾ ਜਾਂ ਨਹਿਰੀ ਪਾਣੀ ਨਾਲ ਰਮਾਉਣੇ ਆਪਾਂ, ਜਾਂ ਬਾਰਿਸ਼ ਨਾਲ ਰਮਦੀ ਜਾਂ ਨੋਟੇਬਲ ਜਾਂ ਟੈਂਕਰ ਨਾਲ ਰਮਾਉਣੇ ਆਪਾਂ। ਇੱਥੇ ਚੂਜ਼ ਕਰ ਸਕਦੇ ਹਾਂ ਕੁਛ ਵੀ, ਜਿੱਦਾਂ ਦਾ ਜ਼ਮੀਨ ਨੂੰ ਆਪਾਂ ਪਾਣੀ ਦੇ ਰਹੇ ਹਾਂ। ਇਹ ਰੈੱਡ ਸਟਾਰ ਲੱਗਿਆ, ਇਹ ਮੈਂਡੇਟਰੀ ਹੈ ਫਿਲ ਕਰਨੀ। ਜਿੱਦਾਂ ਦਾ ਜਿੱਥੇ ਜ਼ਮੀਨ ਆ, ਉੱਦਾਂ ਦਾ ਆਪਾਂ ਇਹ ਫਿਲ ਕਰਨਾ ਹੈਗਾ। ਉਸ ਤੋਂ ਬਾਅਦ ਆਪਾਂ ਐਡ ਬਟਨ ਤੇ ਕਲਿੱਕ ਕਰ ਦਾਂਗੇ। ਠੀਕ ਹੈ ਜੀ। ਇਹ ਇੱਥੇ ਆ ਜਾਊਗਾ ਜਿਹੜਾ ਆਪਾਂ ਉੱਪਰ ਫਿਲ ਕਰਿਆ ਸੀ। ਉਸ ਤੋਂ ਬਾਅਦ ਆਪਾਂ ਇਹਨੂੰ ਸੇਵ ਕਰ ਦਾਂਗੇ।
Land detail save successfully. ਇੱਥੇ ਕੀ ਹੈ, ਮੈਂਬਰ ਦੀ ਆਪਾਂ ਕੀ ਹੈ ਲੈਂਡ ਐਡ ਕਰਤੀ ਜੀ। ਓਕੇ ਤੇ ਕਲਿੱਕ ਕਰਾਂਗੇ। ਇਸ ਤੋਂ ਆਪਾਂ ਲੈਂਡ ਦੇਖ ਦੇਖ ਵੀ ਸਕਦੇ ਹਾਂ ਮੈਂਬਰ ਦੀ ਵੀ ਲੈਂਡ ਐਡ ਹੋ ਗਈ ਹੈ। ਇੱਥੇ ਚੈੱਕ ਕਰੋ, ਇੱਥੇ ਸਰਵੇ ਨੰਬਰ ਵੀ ਲਿਖਿਆ ਆ ਗਿਆ, ਵਿਲੇਜ ਵੀ ਲਿਖਿਆ ਆ ਗਿਆ, ਉਹਦਾ ਸਾਰੀ ਡਿਟੇਲ ਆ ਗਈ ਮੈਂਬਰ ਦੀ ਲੈਂਡ। ਜੇ ਤੁਹਾਨੂੰ ਇਹ ਵੀਡੀਓ ਫਾਇਦੇਮੰਦ ਲੱਗੀ ਤਾਂ ਲਾਈਕ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। Thank you.